ਪੰਡਿਤ ਸ਼ਰਧਾ ਰਾਮ ਫਿਲੌਰੀ, ਰਚਨਾ ਅਸ਼ੋਕ ਬਾਂਸਲ, ਮਾਨਸਾ। ਧਾਰਮਿਕ ਬਿਰਤੀ ਵਾਲੇ ਪੰਜਾਬੀ, ਗੈਰ ਪੰਜਾਬੀ ਹਿੰਦੂ ਘਰਾਂ ਵਿੱਚ ਆਰਤੀ ਦੇ ਰੂਪ ਵਿੱਚ ਓਮ ਜੈ ਜਗਦੀਸ਼ ਹਰੇ ਦਾ ਗਾਇਨ ਹਰ ਰੋਜ਼ ਹੁੰਦਾ ਹੈ। ਦੁਨੀਆ ਭਰ ਵਿੱਚ ਵੱਡੇ ਵੱਡੇ ਹਿੰਦੂ ਧਾਰਮਿਕ ਸਥਾਨਾਂ ਤੇ ਵੀ ਇਹ ਆਰਤੀ ਗਾਈ ਜਾਂਦੀ ਹੈ। ਪਰ ਸ਼ਾਇਦ ਇਸ ਗੱਲ ਨੂੰ ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਇਸ ਆਰਤੀ ਦਾ ਰਚੇਤਾ ਪੰਜਾਬ ਦਾ ਪੁੱਤਰ ਹੈ, ਜਿਸ ਦਾ ਨਾਮ ਹੈ ਸ਼ਰਧਾ ਰਾਮ। ਸ਼ਰਧਾ ਰਾਮ ਦਾ ਜਨਮ ਤੀਹ ਸਤੰਬਰ ਅਠਾਰਾਂ ਸੌ ਸੱਤ ਨੂੰ ਪਿਤਾ ਦਿਆਲ ਚੰਦ ਜੋਸ਼ੀ ਦੇ ਘਰ ਪੰਜਾਬ ਦੇ ਕਸਬੇ ਫਿਲੌਰ ਨਜ਼ਦੀਕ ਲੁਧਿਆਣਾ ਵਿੱਚ ਹੋਇਆ। ਸ਼ਰਧਾ ਰਾਮ ਦੀ ਲਿਖੀ ਆਰਤੀ ਭਾਰਤ ਦੇ ਉਹਨਾਂ ਰਾਜਾਂ ਵਿੱਚ ਵੀ ਗਾਈ ਜਾਂਦੀ ਹੈ ਜਿੱਥੇ ਪੰਜਾਬੀ ਤਾਂ ਕੀ ਕਿਸੇ ਨੂੰ ਹਿੰਦੀ ਵੀ ਨਹੀਂ ਆਉਂਦੀ। ਲੇਖਕ ਵਜੋਂ ਸ਼ਰਧਾ ਰਾਮ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਨਾਮ ਨਾਲ ਜਾਣੇ ਜਾਂਦੇ ਹਨ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕਿਤਾਬ ਸਿੱਖ ਰਾਜ ਦੀ ਵਿਥਿਆ ਲਿਖੀ। ਇੱਕ ਹੋਰ ਕਿਤਾਬ ਪੰਜਾਬੀ ਬਾਤਚੀਤ ਲਿਖੀ। ਪੰਡਿਤ ਸ਼ਰਧਾ ਰਾਮ ਫਿਲੌਰੀ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਪਿਤਾਮਾ ਕਿਹਾ ਜਾ ਸਕਦਾ ਹੈ। ਉਹ ਚੌਵੀ ਜੂਨ ਅਠਾਰਾਂ ਸੌ ਇਕਿਆਸੀ ਨੂੰ ਸਵਰਗਵਾਸ ਹੋ ਗਏ ਸਨ।